ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਵੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਵੀਡੀਓ ਹੈ ਜਿਹੜੀ ਮੇਰੇ ਆਪ ਦੇ ਪਿੰਡ ਤੋਂ ਹੀ ਲੈ ਕੇ ਆਏ ਆਂ। ਦੋਸਤੋ, ਝੋਟੀ ਸੀ ਬਾ ਕਮਾਲ, ਪਰ ਜਦੋਂ ਕਿਸੇ ਪਸ਼ੂ ਨੇ ਕੋਈ ਨਹੀਂ ਕੁਛ ਦੇਣਾ ਹੁੰਦਾ, ਉਦੋਂ ਬੰਦੇ ਦਾ ਨੁਕਸਾਨ ਹੁੰਦਾ ਹੀ ਹੈ। ਤੇ ਆ ਤੁਹਾਨੂੰ ਦੱਸਦੇ ਹਾਂ ਝੋਟੀ ਦੀ ਡਿਟੇਲ ਬਾਰੇ। ਥੋੜਾ ਜਿਹਾ ਧਲਿਆਰਾ ਨਹੀਂ ਪਾਇਆ ਕਦੇ ਤੇ ਧਲਿਆਰੇ ਦਾ ਕਰਕੇ ਥੋੜਾ ਜਿਹਾ ਖਰਾਬ ਕਰ ਰਹੀ ਹੈ। ਬਸ ਪੁੱਤ। ਬੇਟਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੇਟਾ, ਨਾਂ ਕੀ ਹੈ ਤੇਰਾ?
ਨਵਜੋਤ ਸਿੰਘ ਜੀ।
ਨਵਜੋਤ ਸਿੰਘ, ਪਿੰਡ?
ਪਿੰਡ ਵਾੜਾ ਕਿਸ਼ਨਪੁਰਾ ਜੀ।
ਤੇ ਆਪਣਾ ਮੋਬਾਈਲ ਨੰਬਰ ਕੀ ਹੈ?
ਮੋਬਾਈਲ ਨੰਬਰ 80548।
80548।
07072।
07072।
ਹਾਂਜੀ।
ਬੇਟਾ, ਪਿੰਡ ਵਾੜਾ ਕਿਸ਼ਨਪੁਰਾ।
ਪਿੰਡ ਵਾੜਾ ਕਿਸ਼ਨਪੁਰਾ ਜੀ।
ਹਾਂਜੀ, ਤੇ ਮੋਬਾਈਲ ਨੰਬਰ ਦੱਸਦਾ ਤੇ ਨੇੜੇ ਕਿਹੜੇ ਕਿਹੜੇ ਪਿੰਡ ਪੈਂਦੇ ਆ?
ਇਹਦੇ ਜੀ ਮੜਾਕ, ਮੱਲਣ, ਸੂਰੇ ਵਾਲਾ ਤੇ ਖੱਚੜਾ, ਇਹ ਪਿੰਡ ਇਹਦੇ ਨੇੜੇ ਨੇੜੇ ਰਹਿ ਜਾਂਦੇ।
ਹਾਂ। ਹਾਂ। ਨੇੜੇ ਨੇੜੇ ਰਹਿ ਗਏ। ਤੇ ਬੇਟਾ, ਇਹ ਕਿੰਨਵੇਂ ਸੂਏ, ਮਤਲਬ ਇਹ ਗੱਭਣ ਨਹੀਂ ਰਹਿ ਰਹੀ ਹੁਣ?
ਇਹ ਜੀ ਆਪਣੇ
ਪਹਿਲੇ ਸੂਏ ਨੇ ਦੁੱਧ ਕਿੰਨਾ ਦਿੱਤਾ ਹੈ?
M29 ਬੁੱਲ ਦੀ ਇਹ ਕੱਟੀ ਹੈ ਜੀ।
ਅੱਛਾ, M29 ਦੀ ਹੈ ਇਹ ਆਪ।
ਹਾਂਜੀ।
ਤੇ ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਇਹ ਜੀ ਆਪਣੇ ਘਰੇ ਦੋ ਸੂਏ ਸੂਈ ਆ।
ਹਾਂਜੀ।
ਆਪਾਂ ਆਪ ਹੀ ਪਾਲੀ ਆ ਨਿੱਕੀ ਹੁੰਦੀ।
ਹਾਂਜੀ।
ਤੇ ਪਹਿਲੇ ਸੂਏ ਨੇ ਦਿੱਤਾ ਮੰਨ ਲਓ 13 ਕਿਲੋ ਦੁੱਧ।
ਹਾਂਜੀ।
ਤੇ ਦੂਜੇ ਸੂਏ ਨੇ 15, 15.5 ਕਿਲੋ ਦੁੱਧ ਨੂੰ ਪੈਰ ਮਾਰਿਆ।
ਠੀਕ ਹੈ ਬੇਟਾ।
ਤੇ ਤੀਜੇ ਸੂਏ ਨੂੰ ਹੁਣ ਇਹ ਗੱਭਣ ਨਹੀਂ ਰਹਿ ਰਹੀ।
ਕਿੰਨਾ ਚਿਰ ਹੋ ਗਿਆ ਇਹਨੂੰ?
ਇਹਨੂੰ ਮੰਨ ਲਓ
ਸਾਲ ਤੋਂ ਟੱਪ ਗਿਆ ਮੈਨੂੰ ਲੱਗਦਾ, ਹਨਾ?
ਹਾਂ, ਸਾਲ ਕੁ ਹੋ ਗਿਆ ਰੱਖ ਲਓ।
ਤੇਰਾ ਹਾਈਟ ਕਿੰਨੀ ਹੈ?
ਮੇਰੀ 6 ਫੁੱਟ 2 ਇੰਚੀ।
6 ਫੁੱਟ 2 ਇੰਚ। ਦੋਸਤੋ, ਦੇਖ ਲਓ, ਝੋਟੀ ਨਾ ਫਰਾਕਲ ਹੋ ਗਈ ਹੈ ਤੇ ਇਹ ਕਰਮਾਂ ਦਾ ਕੋਈ ਪਤਾ ਨਹੀਂ ਹੁੰਦਾ, ਸਾਰਿਆਂ ਨੂੰ ਪਤਾ ਹੈ ਗਰੁੱਪਾਂ ਦੇ ਵਿੱਚ। ਮੇਰੇ ਕੋਲੇ ਰੀਨਾ ਝੋਟੀ ਹੁੰਦੀ ਸੀ ਤੇ ਬਲਜਿੰਦਰ ਬਾਠ ਕੋਲੇ ਜਾ ਕੇ 2 ਮਹੀਨਿਆਂ ਤੋਂ ਹੀ ਰਹਿ ਗਈ ਸੀ ਤੇ ਮੈਂ 1.5 ਸਾਲ ਮੱਥਾ ਮਾਰੀ ਗਿਆ ਸੀ। ਤੇ ਬਹੁਤ ਹੀ ਸੋਹਣੇ ਥਣਾਂ ਥੁਣਾਂ ਦੀ ਹੈ ਤੇ ਥੋੜਾ ਜਿਹਾ ਡਰਦੀ ਹੈ, ਨੇੜੇ ਦਿਖਾ ਨਹੀਂ ਸਕਦੇ। ਤੇ ਦੁੱਧੋਂ ਛੱਡੀ ਨੂੰ ਕਿੰਨਾ ਚਿਰ ਹੋ ਗਿਆ ਹੁਣ?
ਇਹ ਮਹੀਨਾ ਕੁ ਹੋ ਗਿਆ ਡਰਾਈ ਕੀਤੀ ਨੂੰ ਜੀ, ਗਾਂ ਸੂ ਪਈ ਆਪਣੇ।
ਗਾਂ ਸੂ ਪਈ।
ਉਹ ਤੋਂ ਬਾਅਦ ਡਰਾਈ।
ਤੇ ਕਿੰਨਾ ਕੁ ਦੁੱਧ ਦੇ ਦਿੰਦੀ ਸੀ ਜਦੋਂ ਛੱਡੀ ਹੈ?
ਦੁੱਧ ਸੀਗਾ 2 ਕਿਲੋ ਜੀ ਇਹਦਾ ਜਦੋਂ ਡਰਾਈ ਕੀਤੀ ਹੈ ਜੀ।
ਟਾਈਮ ਦਾ? ਦੋਨੇ ਟਾਈਮ ਦਾ ਕਿੰਨਾ ਸੀ?
ਦੋਨਾਂ ਟਾਈਮਾਂ 4 ਕਿਲੋ ਜੀ।
4 ਕਿਲੋ। ਤੇ ਫਿਰ ਗਾਂ ਸੂ ਪਈ ਇਸੇ ਕਰਕੇ
ਗਾਂ ਸੂ ਪਈ, ਉਦੋਂ ਬਾਅਦ ਅਸੀਂ ਫਿਰ
ਤੇ ਫਿਰ ਉਦੋਂ ਮੁੜ ਕੇ ਕਮਜ਼ੋਰ ਵੀ ਪਈ ਹੋਣੀ ਹੈ ਥੋੜੀ ਬਹੁਤੀ। ਦਾਣਾ ਬੰਦ ਕਰਤਾ ਨਾ?
ਹਾਂ, ਦਾਣਾ ਬੰਦ ਕਰਤਾ। ਜਦੋਂ ਮੰਨ ਲਓ ਦੁੱਧ ਤੇ ਸੀਗੀ, ਉਦੋਂ ਤਾਂ ਇਦੋਂ ਵੀ ਦੁੱਗਣੀ ਮੱਝ ਸੀਗੀ ਜੀ ਇਹ।
ਹਾਂ। ਅੱਛਾ।
ਹਾਂ, ਕਿਉਂ ਫੀਡ ਚੱਲਦੀ ਸੀ, ਤੁਹਾਨੂੰ ਪਤਾ ਖੁਰਾਕ ਪੈਂਦੀ ਆ।
ਹਾਂਜੀ।
ਤੇ ਬਾਕੀ ਨਾ ਆਪਾਂ ਜੀ ਮਤਲਬ ਇਹ ਮੱਝ ਤੇ ਆਏਂ ਨਹੀਂ ਵੀ ਕਈ ਵਾਰੀ ਹੁੰਦਾ ਵੀ ਕਈਆਂ ਦਾ ਵੀ ਜਮਾਂ ਐ ਨਹਾਤ ਕਰਕੇ ਦਿੰਦੇ ਆ ਪਸ਼ੂ।
ਹਾਂਜੀ।
ਆਪਾਂ ਇਹ ਤੇ ਦੋ ਤਿੰਨ ਵਾਰੀ ਮੰਨ ਲਾ ਵੀ ਅਜਮਾਇਆ ਹੈਗਾ।
ਹਾਂਜੀ।
ਵੀ ਦੋ ਤਿੰਨ ਵਾਰੀ ਪਹਿਲਾਂ ਵੈਸੇ ਨਾਰਮਲ ਦਵਾਈ ਭਰਾਈ ਆ।
ਹਾਂਜੀ।
ਉਸ ਤੋਂ ਬਾਅਦ ਦੋ ਵਾਰੀ ਆਪਾਂ ਮਾੜੀ ਜੀ ਚੰਗੇ ਇਧਰਲੀ ਸਾਈਡ ਗਏ ਆ, ਚੰਗੇ ਵਾਲੇ ਪਾਸੇ।
ਹਾਂਜੀ।
ਤੇ ਇਹ ਨਹੀਂ ਕੋਈ ਗੱਲ ਵੀ ਕੋਈ ਬੰਦਾ ਇਹਨੂੰ ਹੱਥ, ਚੰਗਾ ਬੰਦਾ ਜਿਹੜਾ ਮਾਹਰ ਬੰਦਾ, ਇਹਨੂੰ ਹੱਥ ਪਾ ਲੇ ਤੇ ਇਹ ਮੱਝ ਰਵੇ ਨਾ।
ਹਾਂਜੀ। ਦੋਸਤੋ, ਬੇਟੇ ਦੇ ਘਰ ਵਾਲੀ ਮੁਲਾਜ਼ਮ ਲੱਗੀ ਵੀ ਹੈ ਤੇ ਆਪ ਇਹ ਇਕੱਲਾ, ਇਹਦੇ ਡੈਡੀ ਦੀ ਹੋ ਗਈ ਡੈਥ ਤੇ ਆਪ ਇਹ ਥੋੜਾ ਜਿਹਾ ਇਹਦਾ weight ਹੀ ਮੈਨੂੰ ਲੱਗਦਾ, ਕਿੰਨਾ ਸੀ weight ਪਹਿਲਾਂ ਤੇਰਾ?
ਮੇਰਾ 1 ਕੁਆਂਟਲ 20 ਕਿਲੋ।
1 ਕੁਆਂਟਲ 20 ਕਿਲੋ, ਹੁਣ ਕਿੰਨਾ ਹੈ?
ਹੁਣ ਤਾਂ 90 ਆ।
90। 30 ਕਿਲੋ ਮੁੰਡੇ ਨੇ weight ਤੋੜਿਆ ਹੈ ਤੇ ਕੁਛ ਤਾਂ ਪਿਓ ਦਾ ਸਦਮਾ ਕਰ ਗਿਆ ਤੇ 30 ਕਿਲੋ weight ਟੁੱਟਣ ਤੋਂ ਬਾਅਦ ਤੈਨੂੰ ਪਤਾ ਵੀ ਥੋੜੀ ਕਮਜ਼ੋਰੀ ਵੀ ਆ ਗਈ ਸਰੀਰ ਨੂੰ, ਪਸ਼ੂ ਸਾਂਭਣੇ ਔਖੇ ਆ। ਹੁਣ ਇਹਦੇ ਕੋਲ ਇੱਕ ਤਾਂ ਗਾਂ ਹੈ, ਇੱਕ ਇਹਦੀ ਪਹਿਲੇ ਸੂਏ ਦੀ ਝੋਟੀ ਹੈ, ਉਹਦਾ ਵੀ ਤੁਹਾਨੂੰ ਨਾਲ ਲਾ ਦਿਆਂਗੇ ਸ਼ਾਟ। ਤੇ M29 ਦੀ ਹੈਗੀ ਹੈ। ਦੁੱਧ ਬਹੁਤ ਸੋਹਣਾ ਕੱਢਿਆ, 15.5 ਕਿਲੋ ਦੂਜੇ ਸੂਏ, ਪਹਿਲੇ ਸੂਏ 13 ਕਿਲੋ। ਇਹਦੇ ਵਿੱਚ ਕੋਈ ਝੂਠ ਨਹੀਂ ਹੈ, ਕਿਉਂਕਿ ਝੋਟੀ ਤੋਂ ਕੱਟੀ ਲਿਆਇਆ ਸੀ ਇਹ, ਮੈਂ ਉਦੋਂ ਆਖਿਆ ਸੀ ਮੈਂ ਦੁੱਧ ਕੱਢੂਗੀ ਕੱਟੀਆਂ ਦਾ ਚਾਚਾ, M29 ਦੀ ਕਰਕੇ ਦਿੱਤੀ ਹੈ।
ਆਪਣੇ ਜੀ ਇੱਕ ਉਹੀ ਜਿਹੜੀ ਗੱਲ ਤੁਸੀਂ ਦੱਸ ਕੇ ਹਟੇ ਆ, ਵੀ ਮੁਲਾਜ਼ਮ ਹੋਣ ਦੇ ਨਾਤੇ ਸਾਥੋਂ ਜ਼ਿਆਦੇ ਪਸ਼ੂ ਨਹੀਂ ਸਾਂਭਦੇ।
ਅੱਛਾ।
ਤੇ ਨਹੀਂ ਤਾਂ ਅਸੀਂ ਇੱਥੇ ਮੰਨ ਲਾ ਵੀ ਆਈ ਜੀ ਮੱਝ ਘਰੋਂ ਕੱਢਣ ਨੂੰ ਜੀ ਨਹੀਂ ਕਰਦਾ।
ਹਾਂਜੀ।
ਤੇ ਇਸੇ ਕਰਕੇ ਹੀ ਅਸੀਂ ਮੰਨ ਲਓ ਮੱਝ ਵੇਚ ਰਹੇ ਆ। ਤੇ ਐਕਸਪਰਟ ਬੰਦਾ ਜਿਹੜਾ ਵੀ ਇਹਨੂੰ ਹੱਥ ਪਾਊਗਾ, ਹਾਂਜੀ, ਤੇ ਮੰਨ ਲਾ ਇਹ ਧੋਖਾ ਨਹੀਂ ਇਹ ਦੇਣ ਵਾਲੀ, ਉਹ ਜੀ ਗੱਲ ਨਹੀਂ ਕੋਈ।
ਹਾਂ ਬਈ, ਇਹ ਕਿਸਮਤ ਦਾ ਪਤਾ ਨਹੀਂ। ਤੁਹਾਨੂੰ ਦੱਸਿਆ ਬਲਜਿੰਦਰ ਬਾਠ ਕੋਲੇ ਰੀਨਾ ਝੋਟੀ ਮੈਂ 1.5 ਸਾਲ ਮੱਥਾ ਮਾਰੀ ਗਿਆ ਸੀ ਤੇ ਉਹਦੇ ਕੋਲੇ 2 ਮਹੀਨਿਆਂ ਬਾਅਦ ਜਾ ਕੇ ਹੀ ਗੱਭਣ ਹੋ ਗਈ ਸੀ। 2 ਮਹੀਨਿਆਂ ਬਾਅਦ ਜਾ ਕੇ ਗੱਭਣ ਹੋ ਗਈ ਸੀ ਤੇ ਜੈਡ ਬਲੈਕ ਹੈ, ਪੂਛ ਵੀ ਕਾਲੀ ਹੈ ਤੇ ਇਹ ਨਹੀਂ ਪਤਾ ਹੁੰਦਾ ਪਸ਼ੂ ਦਾ ਕਿੱਲਾ ਬਦਲੇ ਤੋਂ ਹੀ ਰਹਿ ਜੇ। ਤੇ ਮੈਂ ਉਹਦੇ ਤੇ ਨੱਥੀ ਹੋ ਗਈ ਤੇ ਬਲਜਿੰਦਰ ਬਾਠ ਬਿਲਕੁਲ ਅਣਜਾਣ ਬੰਦਾ ਸੀ, ਜ਼ੀਰੋ ਲੈਵਲ ਤੋਂ ਕੰਮ ਚਲਾਇਆ ਉਹਨੇ, ਉਹਨੂੰ ਜਮਾਂ ਨੌਲੇਜ ਨਹੀਂ ਸੀ ਪਸ਼ੂਆਂ ਦੀ। ਤੇ ਉਹਦੇ ਡਾਕਟਰ ਨੇ 2 ਮਹੀਨਿਆਂ ਬਾਅਦ ਹੀ ਜਾ ਕੇ ਮਤਲਬ AI ਕਰਤੀ ਸੀ। ਤੇ ਬਾਈ ਜੀ ਮੈਨੂੰ 4.5 ਮਹੀਨਿਆਂ ਬਾਅਦ ਦੱਸਤੀ ਸੀ, ਆਂਹਦਾ ਅੰਕਲ 4.5 ਮਹੀਨਿਆਂ ਦੀ, ਆਪਣਾ 2.5 ਮਹੀਨਿਆਂ ਦੀ ਝੋਟੀ ਗੱਭਣ ਹੈ ਤੇ ਤੇਰੇ ਕੋਲੇ ਗਏ ਨੂੰ 4.5 ਮਹੀਨੇ ਹੋਏ ਝੋਟੀ ਨੂੰ, ਤੇ ਮੈਂ 1.5 ਸਾਲ ਮੱਥਾ ਮਾਰੀ ਗਿਆ ਸੀ।
ਬਾਕੀ ਆਪਣੇ
ਇਹ ਕਿਸਮਤ ਦੇ ਸੌਦੇ ਹੁੰਦੇ ਆ।
ਅੰਕਲ ਜੀ, ਇਹ ਚੋਣ ਇਹਨੂੰ ਬਹੁਤ ਚੰਗਾ ਲੱਗਿਆ ਹੈਗਾ।
ਚੋਣ ਚੰਗਾ ਲੱਗਿਆ।
ਹਾਂ, ਚੋਣ ਬਹੁਤ ਚੰਗਾ, ਵਧੀਆ ਪੋਲੀ ਤੇ ਬਹੁਤ ਸੋਹਣਾ, ਜ਼ਿਆਦਾ ਵਧੀਆ ਚੋਣ ਲੱਗਿਆ ਹੈਗਾ।
ਦੋਸਤੋ, ਸਿੰਗਾਂ ਸੁੰਗਾਂ ਦੀ, ਬੂਥ ਦੀ ਧੌਣ ਬਹੁਤ ਲੰਮੀ ਹੈ ਤੇ ਲੰਬਾਈ ਵੀ ਝੋਟੀ ਦੀ ਬਹੁਤ ਜ਼ਿਆਦਾ ਹੈ। ਤੇ ਹੁਣ ਬਾਕੀ ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ ਕਿਵੇਂ ਲੱਗੀ ਝੋਟੀ। ਬੇਟਾ, ਹੁਣ ਐਂਡ ਤੇ ਆ ਜਾ ਮੁੱਲ ਵਾਲੇ ਥਾਂ ਤੇ।
ਵੀ ਦੇਖੋ, ਮੁੱਲ ਉਹੀ ਕਰੀਂ ਵੇਚਣ ਵਾਲਾ। ਵੈਸੇ ਤਾਂ ਇਹਨੂੰ ਜੇ ਆਪਾਂ ਕੱਟਣ ਵਾਲਿਆਂ ਨੂੰ ਦੇਣੀ ਨਹੀਂ, ਤੂੰ ਕਹਿ ਤਾਂ ਮਨ੍ਹਾ ਕਰਤਾ, ਤੇ ਜੇ ਕੱਟਣ ਵਾਲੇ ਵੀ ਲਿਆਣ ਤਾਂ ਐਡੀ ਝੋਟੀ ਨੂੰ ਉਹ ਵੀ ਚੰਗੇ ਰੁਪਈਏ ਭਰ ਸਕਦਾ, ਪਰ ਤੂੰ ਉਨੇ ਰੁਪਈਏ ਹੀ ਮੰਗੀਂ ਜਿੰਨੇ ਚ ਦੇਣੀ ਹੈ। ਕਿੰਨੇ ਰੁਪਈਆਂ ਚ ਦੇਣੀ ਹੈ ਸਹੀ?
ਆਪਾਂ ਅੰਕਲ ਜੀ ਮੰਨ ਲਾ ਕੋਈ ਆਪਣਾ ਇਹ ਨਹੀਂਗਾ ਵੀ ਆਪਾਂ ਅੱਜ ਕੁਛ ਮੰਗ ਕੇ ਤੇ ਕੱਲ੍ਹ ਨੂੰ ਕੁਛ ਹੋਰ ਕਰ ਲਾਂਗੇ। ਹਾਂਜੀ। ਠੀਕ ਹੈ, ਆਪਾਂ ਨੇ ਇਹਦਾ 90,000 ਰੁਪਈਆ ਮੰਗਿਆਗਾ, 90 ਦੀ ਵੇਚਣੀ ਆ।
90,000
ਮੁੱਲ ਕਰਦੇ ਆ, 90 ਦੀ ਦੇਣੀ ਆ।
ਥੋੜ੍ਹਾ ਬਹੁਤਾ ਮਾਨ ਸਨਮਾਨ ਤਾਂ ਕਰੋਗੇ?
ਹਾਂ, ਉਹ ਤਾਂ ਜੇ ਹੁਣ ਕੋਈ ਚੱਲ ਕੇ ਆਊਗਾ ਅਗਲਾ, ਹੁਣ ਐਡੀ ਝੋਟੀ ਨੂੰ ਵੇਖ ਕੇ ਕਈ ਵਾਰੀ ਬੰਦਾ ਹਰਿਆਣੇ ਚੋਂ ਹੀ ਆਉਂਦਾ। ਹਾਂਜੀ। ਹਾਂ, ਉਹ ਜੀ ਬੰਦੇ ਦਾ ਮਾਨ ਸਨਮਾਨ ਤਾਂ ਕਰਾਂਗੇ ਹੀ ਕਰਾਂਗੇ।
ਹਾਂਜੀ, ਹਾਂਜੀ। ਦੋਸਤੋ, ਝੋਟੀ ਕਿਵੇਂ ਲੱਗੀ ਕਮੈਂਟਾਂ ਜ਼ਰੂਰ ਦੱਸਿਓ। ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਦੇਖਣ ਵਾਲੇ ਫਾਲੋ ਤੇ ਯੂਟਿਊਬ ਨੂੰ ਦੇਖਣ ਵਾਲੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਝੋਟੀ ਕਿਵੇਂ ਲੱਗੀ ਕਮੈਂਟਾਂ ਜ਼ਰੂਰ ਦੱਸਣਾ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।